Sarbjit sangrurvi ਦੀ ਰਚਨਾ। ਘਰੋਂ ਨਿਕਲ ਸਵੇਰੇ ਤੂੰ ਦੇਰ ਰਾਤ ਪਈ ਆਉਂਦਾ ਏ, ਰੁੱਖੀ ਸੁੱਖੀ ਖਾ ਕੇ ਰੱਬ ਦਾ ਸ਼ੁਕਰ ਮਨਾਉਂਦਾ ਏ। ਘਰੋਂ ਨਿਕਲ ਸਵੇਰੇ ਤੂੰ ਦੇਰ ਰਾਤ ਪਈ ਘਰ ਆਉਂਦਾ ਏ, ਰੁੱਖੀ ਸੁੱਖੀ ਖਾ ਕੇ ਰੱਬ ਦਾ ਸ਼ੁਕਰ ਮਨਾਉਂਦਾ ਏ। ਸਾਡੀ ਸਾਰ ਲੈਣ ਵਿੱਚ ਸੱਜਣਾ ਤੇਰਾ ਹਿੱਤ ਵੇ, ਸਾਡੀ ਸਾਰ ਲੈਣ ਵਿੱਚ ਸੱਜਣਾ ਤੇਰਾ ਹਿੱਤ ਵੇ। ਰੋਟੀ ਖਾ ਕੇ ਸੌ ਜਾਵੇਂ ਸੱਜਣਾ ਤੂੰ ਨਿੱਤ ਵੇ, ਰੋਟੀ ਖਾ ਕੇ ਸੌ ਜਾਵੇਂ ਸੱਜਣਾ ਤੂੰ ਨਿੱਤ ਵੇ, ਸੱਜਣਾ ਤੂੰ ਨਿੱਤ ਵੇ।